ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸਵਾਰ ਦੀ ਧਰਤੀ ਤੇ ਖੜੇ ਆ। ਸੋ ਸਾਡੇ ਬੜੇ ਸਤਿਕਾਰਯੋਗ ਪੰਜਾਬੀ ਗੀਤਾਂ ਦੇ ਲੇਖਕ ਤੇ ਧਾਰਮਿਕ ਗੀਤਾਂ ਦੀ ਆਵਾਜ਼, ਸਾਡੇ ਬੜੇ ਸਤਿਕਾਰਯੋਗ ਸਾਡੇ ਵੀਰ ਜੀ ਸੁਖਵਿੰਦਰ ਸਿੰਘ ਬਾਗੀ ਜੀ, ਜਿਨ੍ਹਾਂ ਨੇ ਆਪਣੀ ਕਲਮ ਦੇ ਨਾਲ ਬੜੇ ਖੂਬਸੂਰਤ ਗੀਤ ਵੀ ਲਿਖੇ ਹਨ ਤੇ ਜਿਹੜੇ ਸਟੂਡੀਓ ਰਿਕਾਰਡ ਵੀ ਆਪਣੀ ਆਵਾਜ਼ ਦੇ ਵਿੱਚ ਆਪ ਸੰਗਤ ਦੇ ਸਨਮੁਖ ਜਿਹੜੇ ਗੀਤ ਰੱਖੇ ਹਨ, ਜਿਨ੍ਹਾਂ ਦੇ ਵਿੱਚੋਂ ਇਹਨਾਂ ਦਾ ਇੱਕ ਬੜਾ ਖੂਬਸੂਰਤ ਪਿਛਲੇ ਸਾਲ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੀਤ ਆਇਆ ਸੀ। ਸੋ ਆਓ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਗੱਲਬਾਤ ਕਰਦੇ ਹਾਂ ਸੁਖਵਿੰਦਰ ਸਿੰਘ ਬਾਗੀ ਜੀ ਦੇ ਨਾਲ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਸੋ ਅੱਜ ਅਸੀਂ ਤੁਹਾਡੇ ਕੋਲ ਆਏ ਆ ਤੇ ਅਸੀਂ ਤੁਹਾਡੇ ਬੜੇ ਖੂਬਸੂਰਤ ਜਿਹੜੇ ਗੀਤ ਵੀ ਸੁਣੇ ਆ।
ਹਾਂਜੀ।
ਤੇ ਆਪਣੇ ਬਾਰੇ ਥੋੜਾ ਸੰਗਤ ਨੂੰ ਦੱਸੋ ਕਿ ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲਿਖਦੇ ਹੋਇਆਂ ਤੇ ਸ਼ਬਦ ਜਿਹੜਾ ਗਾਉਂਦੇ ਆ, ਗੀਤ ਗਾਉਂਦੇ ਆ, ਕਿੰਨਾ ਸਮਾਂ ਹੋਇਆ ਤੇ ਕੀ ਕੀ ਜਿਹੜੀਆਂ ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ ਜਿਹੜਾ ਵਿਅਕਤੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕੁੱਲ ਦੇ ਵਿੱਚੋਂ ਹੁੰਦਾ, ਸੱਚ ਜਾਣਿਓ, ਉਹਨੂੰ ਸੰਘਰਸ਼ ਬੜਾ ਕਰਨਾ ਪੈਂਦਾ ਹੈ। ਜਿਵੇਂ ਕਿ ਸਾਡੇ ਬੜੇ ਸਤਿਕਾਰਯੋਗ ਕੰਠ ਕਲੇਰ ਜੀ, ਵਿਜੇ ਹੰਸ ਜੀ ਜਾਂ ਹੋਰ ਬੜੇ ਸਿੰਗਰ ਹੋਏ ਨੇ। ਤੁਸੀਂ ਆਪਣੇ ਬਾਰੇ ਥੋੜਾ ਸੰਗਤ ਨੂੰ ਦੱਸੋ ਤੇ ਆਪਣੇ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲੇ ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਇਸ ਚੈਨਲ ਦੇ ਉੱਪਰ, ਜਿੰਨੇ ਵੀ ਹਾਜ਼ਰ ਨੇ, ਸਾਰਿਆਂ ਨੂੰ ਨਮਸਕਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜੋ ਸਭ ਤੋਂ ਪਹਿਲੇ ਤੇ ਮੈਂ ਗੁਰਮੁਖ ਦਾਸ ਆਪਣੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਨੇ ਅੱਜ ਬਹੁਤ ਕੀਮਤੀ ਸਮਾਂ ਸਾਡੇ ਵਾਸਤੇ ਕੱਢਿਆ ਹੈ। ਤੇ ਜਿਹੜੀ ਗੀਤਾਂ ਦੀ ਜਿਹੜੀ ਮੇਰੀ ਜਰਨੀ ਹੈ, ਇਹ ਲਗਭਗ ਮੈਨੂੰ 2 ਸਾਲ ਹੋ ਗਏ ਲਿਖਦੇ ਨੂੰ। ਤੇ ਗਾਉਣ ਦਾ ਤਾਂ ਬਚਪਨ ਤੋਂ ਹੀ ਸ਼ੌਂਕ ਸੀ ਮੈਨੂੰ। ਸਕੂਲ ਟਾਈਮ ਤੋਂ ਕਾਫੀ ਜ਼ਿਆਦਾ ਮੇਰੇ ਕੋਲੋਂ ਜੋ ਗੀਤ ਸੁਣੇ ਜਾਂਦੇ ਸੀ ਕਲਾਸ ਦੇ ਵਿੱਚ ਜਾਂ ਹੋਰ ਪ੍ਰਭਾਤ ਫੇਰੀ, ਜਗਰਾਤੇ, ਨਰਾਤਿਆਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਸ਼ੌਂਕ ਰੱਖਦਾ ਸੀ ਮੈਂ ਬਚਪਨ ਤੋਂ ਹੀ। ਤੇ ਜਿਹੜਾ ਲਿਖਣ ਦਾ ਸ਼ੌਂਕ ਸੀ, ਇਹ ਮੇਰਾ 2 ਕੁ ਸਾਲ ਪਹਿਲੇ ਜਾਗਿਆ ਤੇ ਪਿਛਲੇ ਸਾਲ ਹੀ ਜੋ ਮੈਂ ਆਪਣਾ ਸ਼ਬਦ ਰਿਕਾਰਡ ਕਰਾਇਆ ਸੀ ਸਟੂਡੀਓ ਦੇ ਵਿੱਚ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਤੁਹਾਡੇ ਸਨਮੁਖ ਮੈਂ ਜੋ ਸ਼ਬਦ ਤੁਹਾਡੇ ਸਾਹਮਣੇ ਸਨਮੁਖ ਰੱਖਿਆ ਸੀ।
ਮੈਂ ਬੇਨਤੀ ਕਰਦਾ ਵੀਰ ਜੀ ਨੂੰ ਕਿ ਜਿਹੜਾ ਤੁਸੀਂ ਗੀਤ ਗਾਇਆ ਸੀ, ਬੜਾ ਸੁੰਦਰ, ਬਾ ਕਮਾਲ ਜਿਹੜਾ ਲਿਖਤੀ ਸੀ ਤੇ ਸੰਗਤ ਨੇ ਵੀ ਬੜਾ ਜਿਹੜਾ ਉਹ ਪਿਆਰ ਦਿੱਤਾ ਸੀ। ਤੇ ਮੈਂ ਬੇਨਤੀ ਕਰਦਾ ਪਰਸਨਲੀ ਕਿ ਤੁਸੀਂ ਉਹ ਜਿਹੜੀਆਂ ਕੁਝ ਲਾਈਨਾਂ ਸ਼ਬਦ ਦੀਆਂ ਲਾਈਵ ਜਿਹੜੇ ਦਰਸ਼ਕਾਂ ਨੂੰ ਦੱਸੋ, ਸੁਣਾਓ, ਤਾਂ ਜੋ ਸੰਗਤ ਵੀ ਉਹ ਸ਼ਬਦ ਸੁਣ ਕੇ ਹੋਰ ਨਿਹਾਲ ਹੋ ਜਾਵੇ, ਕਿਉਂਕਿ ਗੁਰਪੁਰਬ ਦਾ ਸਮਾਂ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਿਹੜਾ ਗੁਰਪੁਰਬ ਆ ਰਿਹਾ ਹੈ। ਤੇ ਆਪ ਜੀ ਇਹ ਜਿਹੜਾ ਸ਼ਬਦ ਦੇ ਨਾਲ ਸ਼ੁਰੂ ਕਰੋ, ਬਾਕੀ ਅਗਲੀ ਗੱਲਬਾਤ ਜਿਹੜੇ ਸ਼ਬਦ ਤੋਂ ਬਾਅਦ ਕਰਦੇ ਹਾਂ।
ਹਾਂਜੀ, ਇਹ ਸ਼ਬਦ ਸੀ, ਇਸ ਸ਼ਬਦ ਨੂੰ ਰਿਕਾਰਡ ਕਰਨ ਵਾਸਤੇ ਮੈਂ ਤਾਂ ਵੈਸੇ ਆਪਣੇ ਵੱਲੋਂ ਪੂਰੀ ਮਤਲਬ ਜੱਦੋ-ਜਹਿਦ ਜਿੰਨੀ ਆਪਣੇ ਵੱਲੋਂ ਮੇਰੇ ਵੱਲੋਂ ਕੋਸ਼ਿਸ਼ ਹੋ ਸਕਦੀ ਸੀ, ਮੈਂ ਆਪਣੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਉਸ ਸ਼ਬਦ ਦੇ ਵਿੱਚ ਮਤਲਬ ਸ਼ਬਦ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਲੇਕਿਨ ਉਸ ਨੂੰ ਬਾਅਦ ਵਿੱਚ ਸ਼ੋਧ ਕੀਤਾ ਸੀ ਸਾਡੇ ਮਹਿੰਦਰ ਮਹੇੜੂ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਹੈ, ਉਹਨਾਂ ਨੇ ਸ਼ੋਧ ਕਰਕੇ ਉਸ ਸ਼ਬਦ ਨੂੰ ਹੋਰ ਚਾਰ ਚੰਨ ਲਾ ਦਿੱਤੇ ਸੀਗੇ। ਤੇ ਉਹ ਸ਼ਬਦ ਦੀ ਜਿਹੜੀ ਸ਼ੁਰੂਆਤ ਸੀਗੀ, ਉਹ ਤੁਹਾਡੇ ਸਾਹਮਣੇ ਪੇਸ਼ ਹੈ।
ਹਾਂ। ਮੀਰਾ ਹਰ ਹਰ ਕਰਦੀ, ਮੀਰਾ ਹਰ ਹਰ ਕਰਦੀ ਸੇਵਕ ਬਣ ਗਈ ਗੁਰੂ ਰਵਿਦਾਸ ਦੇ ਦਰ ਦੀ। ਮੀਰਾ ਤੇਰੇ ਨਾਮ ਦੀ ਦੀਵਾਨੀ ਹੋ ਗਈ, ਮੀਰਾ ਤੇਰੇ ਨਾਮ ਦੀ ਦੀਵਾਨੀ ਹੋ ਗਈ, ਸਾਰੀ ਦੁਨੀਆ ਨੂੰ ਛੱਡ ਕੇ ਗੁਰਾਂ ਦੀ ਹੋ ਗਈ, ਸਾਰੀ ਦੁਨੀਆ ਨੂੰ ਛੱਡ ਕੇ ਗੁਰਾਂ ਦੀ ਹੋ ਗਈ। ਮੀਰਾ ਤੇਰੇ ਨਾਮ ਦੀ ਦੀਵਾਨੀ ਹੋ ਗਈ, ਮੀਰਾ ਤੇਰੇ ਨਾਮ ਦੀ ਦੀਵਾਨੀ ਹੋ ਗਈ।
ਸੋ ਬੜੀ ਖੂਬਸੂਰਤ ਆਵਾਜ਼ ਦੇ ਵਿੱਚ ਜਿਹੜਾ ਇਹ ਸ਼ਬਦ ਸਾਡੇ ਵੀਰ ਨੇ ਸਾਡੀ ਬੇਨਤੀ ਤੇ ਜਿਹੜਾ ਗਾਇਆ ਹੈ। ਸੋ ਇਹ ਸੱਚ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੀਰਾ ਨੇ ਆਪਣਾ ਗੁਰੂ ਬਣਾਇਆ, ਗੁਰੂ ਧਾਰਿਆ, ਔਰ ਐਸਾ ਮੀਰਾਬਾਈ ਨੇ ਜਿਹੜਾ ਰੱਬ ਦਾ ਨਾਮ ਜਪਿਆ ਸੰਗਤ ਜੀ, ਕਿ ਉਹ ਮੀਰਾਬਾਈ ਤੋਂ ਸੰਤ ਮੀਰਾਬਾਈ ਜੀ ਹੋ ਗਏ। ਸੋ ਹੋਰ ਗੱਲਬਾਤ ਕਰਦੇ ਹਾਂ ਬਾਈ ਜੀ ਦੇ ਨਾਲ। ਇਹ ਜਿਹੜਾ ਸੰਗੀਤ ਦਾ ਸ਼ੌਂਕ ਹੈ, ਗਾਣ ਦਾ ਸ਼ੌਂਕ ਹੈ, ਤੁਹਾਨੂੰ ਕੋਈ ਘਰ ਵੱਲੋਂ ਕੋਈ ਵਿੱਦਿਆ ਮਿਲੀ ਹੈ ਗਾਣ ਦੀ, ਜਾਂ ਕੋਈ ਤੁਹਾਡੇ ਦੇ ਵਿੱਚ ਕੁਦਰਤੀ ਇਹ ਕਹਿ ਲਓ ਮਹਾਰਾਜ ਦੀ ਕਿਰਪਾ ਦੇ ਨਾਲ ਗੁਣ ਸੀ? ਇਹ ਵੀ ਸੰਗਤ ਨੂੰ ਥੋੜਾ ਆਪਣੀ ਜਾਣਕਾਰੀ ਦਿਓ।
ਇਹ ਜੋ ਗਾਇਕੀ ਦਾ ਜੋ ਆਪਣੇ ਅੰਦਰ ਜਿਹੜਾ ਮੇਰੇ ਜੋ ਜਜ਼ਬਾ ਸੀ, ਜੋ ਮਤਲਬ ਤਲਬ ਸੀ ਜੋ ਗਾਉਣ ਦੀ ਮੇਰੀ, ਇਹ ਰੱਬ ਦੁਆਰਾ ਸਮਝ ਲਓ ਕਿ ਗੋਡ ਗਿਫਟ ਹੀ ਸੀ। ਤੇ ਥੋੜਾ ਬਹੁਤਾ ਉਸ ਨੂੰ ਆਵਾਜ਼ ਨੂੰ ਨਿਖਾਰਿਆ। ਇਹ ਵੱਡੇ ਆਰਟਿਸਟਾਂ ਨੂੰ ਸੁਣ ਸੁਣ ਕੇ ਹੀ ਤੇ ਆਪਣੀ ਜਿਹੜੀ ਆਵਾਜ਼ ਨੂੰ ਜੋ ਨਿਖਾਰਿਆ ਹੈ। ਤੇ ਬਹੁਤ ਜ਼ਿਆਦਾ ਸ਼ਬਦ ਹੋਰ ਵੀ ਲਿਖੇ ਹੋਏ ਨੇ, ਲੇਕਿਨ ਕਹਿੰਦੇ ਨੇ ਕਿ ਜਿਹੜੀ ਗਰੀਬੀ ਜਿਹੜੀ ਹੈ ਨਾ, ਬੰਦੇ ਨੂੰ ਬਹੁਤ ਥੱਲੇ ਸੁੱਟ ਦਿੰਦੀ ਹੈ। ਉਸ ਗਰੀਬੀ ਦੇ ਵਿੱਚੋਂ ਨਿਕਲਣ ਵਾਸਤੇ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਹੁਣ ਉਸ ਰੱਬ ਦੁਆਰਾ ਜਿਹੜਾ ਮਾੜਾ ਮੋਟਾ ਜਿੰਨਾ ਵੀ ਗੁਣ ਦਿੱਤਾ ਹੋਇਆ, ਉਹ ਤੇ ਚਲੋ ਹੈਗਾ ਹੀ ਹੈ। ਤੇ ਹੁਣ ਮੇਨ ਗੱਲ ਜਿਹੜੀ ਹੈਗੀ ਆ, ਉਹ ਹੈਗੀ ਹੈ ਕਿ ਕੋਈ ਵਧੀਆ ਡਾਇਰੈਕਟਰ ਜਾਂ ਕੋਈ ਹੋਰ ਕੋਈ ਵਧੀਆ ਸਿੰਗਰ ਜਿਹੜਾ ਉਹ ਕੋਈ ਬਾਂਹ ਫੜ ਲੇ। ਬਸ ਇਹੀ ਹੈਗਾ ਕਿ ਕਿਤੇ ਨਾ ਕਿਤੇ ਸਾਡਾ ਜਿਹੜਾ ਦੁਨੀਆ ਦੇ ਸਾਹਮਣੇ ਜਿਹੜਾ ਸਾਡਾ ਟੈਲੈਂਟ ਜਿਹੜਾ ਸਾਹਮਣੇ ਆਵੇ।
ਸੋ ਮੈਂ ਆਪਣੇ ਜਿੰਨੇ ਵੀ ਦਰਸ਼ਕ ਨੇ, ਮੇਰੇ ਫੋਲੋਵਰ ਨੇ, ਜਿੰਨੇ ਵੀ NRI ਵੀਰ ਨੇ, ਭਰਾ ਨੇ, ਭੈਣਾਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਸੰਗਤ ਜੀ, ਇਹ ਬੜਾ ਜਿਹੜਾ ਟੈਲੈਂਟਡ ਜਿਹੜਾ ਵੀਰ ਹੈ ਤੇ ਆਵਾਜ਼ ਦੇ ਵਿੱਚ ਇਤਨਾ ਕੁ ਰਸ ਹੈ ਨਾ, ਸੱਚ ਜਾਣਿਓ, ਜਦੋਂ ਤੁਸੀਂ ਲਾਈਵ ਸੁਣਦੇ ਹੋ ਨਾ, ਇਸ ਤਰ੍ਹਾਂ ਲੱਗਦਾ ਕਿ ਰੱਬ ਦੇ ਘਰ ਬੈਠੇ ਹੋ ਤੇ ਰੱਬ ਦੀਆਂ ਹੀ ਗੱਲਾਂ ਜਿਹੜੀਆਂ ਸੁਣਨ ਨੂੰ ਹੋਰ ਜ਼ਿਆਦਾ ਪਿਆਰੀਆਂ ਲੱਗਦੀਆਂ ਨੇ ਇਹਨਾਂ ਵੀਰ ਦੀ ਆਵਾਜ਼ ਦੇ ਨਾਲ। ਸੋ ਮੈਂ ਬੇਨਤੀ ਕਰਦਾ ਕਿ ਇਹਦੀ ਜਿਹੜੀ ਬਾਂਹ ਫੜਨੀ ਹੈ, ਇਸ ਵੀਰ ਦੇ ਆਪਾਂ ਸ਼ਬਦ ਹੋਰ ਵੀ ਜਿਹੜੇ ਰਿਕਾਰਡ ਕਰਵਾਣੇ ਨੇ ਸਾਰਿਆਂ ਨੇ ਰਲ ਮਿਲ ਕੇ, ਤੇ ਪੰਜਾਬੀ ਗੀਤ ਵੀ ਇਹਨਾਂ ਨੇ ਬੜੇ ਸਾਰੇ ਲਿਖੇ ਨੇ। ਸੋ ਆਓ ਇਹਨਾਂ ਨੂੰ ਬੇਨਤੀ ਕਰਦੇ ਆ, ਕੋਈ ਪੰਜਾਬੀ ਗੀਤ ਜਿਹੜਾ ਸੱਭਿਆਚਾਰਕ ਹੋਵੇ, ਜਿਹੜਾ ਘਰਾਂ 'ਚ ਬਹਿ ਕੇ ਆਪਾਂ ਸੁਣ ਸਕੀਏ, ਆਪਣੀਆਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ, ਹਨਾ, ਪਰਿਵਾਰਿਕ ਗੀਤ ਹੋਵੇ, ਉਸ ਤਰ੍ਹਾਂ ਦਾ ਜੇਕਰ ਕੋਈ ਤੁਹਾਡੇ ਦੁਆਰਾ ਲਿਖਿਆ ਹੋਇਆ, ਤੁਹਾਡੀ ਕਲਮ ਦੁਆਰਾ ਲਿਖਿਆ ਹੋਇਆ ਹੈ, ਤੇ ਉਹ ਵੀ ਤੁਸੀਂ ਸੰਗਤ ਦੇ ਸਨਮੁਖ ਰੱਖੋ।
ਗੀਤ ਬਹੁਤ ਜ਼ਿਆਦਾ ਲਿਖੇ ਹੋਏ ਨੇ ਸਟਰਗਲ ਟਾਈਮ ਦੇ ਜਾਂ ਹੋਰ ਰੋਮਾਂਟਿਕ Song Punjabi, ਹੋਰ ਖੜਕੇ ਦੜਕੇ ਵਾਲੇ ਵੀ ਬਹੁਤ ਜ਼ਿਆਦਾ Song ਲਿਖੇ ਹੋਏ ਆਪਣੇ। ਤੇ ਉਹਨਾਂ ਦੇ ਵਿੱਚੋਂ ਇੱਕ ਸਟਰਗਲ ਟਾਈਮ ਦਾ ਜੋ ਗੀਤ ਹੈ, ਜੋ ਮੇਰੇ ਦਿਲ ਦੇ ਕਰੀਬ ਹੈ ਬਹੁਤ ਜ਼ਿਆਦਾ, ਜੋ ਮੈਂ ਆਪਣੇ ਦੇ ਉੱਤੇ ਹੀ ਲਿਖਿਆ ਹੈ, ਜਿਹਨੂੰ ਕਹਿ ਸਕਦੇ ਆਪਾਂ, ਉਹ ਗੀਤ ਤੁਹਾਡੇ ਸਾਹਮਣੇ ਪੇਸ਼ ਕਰਦਾ। ਉਹ ਖਿੱਚ ਉੱਠਦੀ ਐ ਉੱਤੇ ਉੱਠਣੇ ਦੀ, ਮੁੱਠੀ ਬੰਦ ਕਰ ਬਹਿਣਾ, ਉਹ ਗੱਲ ਪਚਦੀ ਨਾ। ਅੰਤ ਛੱਡਣਾ ਜਹਾਨ, ਉਹ ਪੱਕੀ ਛੱਡਣੀ ਆ ਛਾਪ। ਸਕਸੈਸ ਸਾਡੀ ਇਹ ਮਿਹਨਤ ਤੋਂ ਬਚਦੀ ਨਾ। ਸੜਨਗੇ ਵੈਰੀ ਉਦੋਂ ਵੇਖ ਨਹੀਂ ਓ ਹੋਣਾ, ਮਿੱਤਰਾਂ ਨੇ ਐਸੇ ਆ ਨਜ਼ਾਰੇ ਨੂੰ ਵਿਖਾਉਣਾ। ਕਰਦੇ ਮਖੌਲਾਂ ਉਹੀ ਕਰੂਗੇ ਤਾਰੀਫਾਂ, ਜਿਸ ਦਿਨ ਮਿੱਤਰਾਂ ਨੇ ਕੋਕੇ ਜੜਤੇ। ਓ ਬਣ ਕੇ ਜੁਝਾਰੂ ਖਾਸ ਆਮ ਉਤੋਂ ਬਣ, ਪਿੱਛੇ ਛੱਡਣੇ ਜੋ ਜਾਣ ਜਾਣ ਅੱਖਾਂ ਕੱਢਦੇ। ਓ ਬਣ ਕੇ ਜੁਝਾਰੂ ਖਾਸ ਆਮ ਉਤੋਂ ਬਣ, ਉਹ ਪਿੱਛੇ ਛੱਡਣੇ ਜੋ ਜਾਣ ਜਾਣ ਅੱਖਾਂ ਕੱਢਦੇ।
ਸੋ ਬਹੁਤ ਵਧੀਆ ਜਿਹੜਾ ਗੀਤ ਸਾਡੇ ਵੀਰ ਨੇ ਸਾਨੂੰ ਸੁਣਾਇਆ ਹੈ, ਬੜੀ ਵਧੀਆ ਲਿਖਤੀ ਹੈ ਤੇ ਜਿਸ ਤਰ੍ਹਾਂ ਦੀ ਇਹਨਾਂ ਦੀ ਮਿਹਨਤ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਨੂੰ ਜ਼ਰੂਰ ਜਿਹੜਾ ਆਪਣਾ ਆਸ਼ੀਰਵਾਦ ਬਖਸ਼ਿਸ਼ ਕਰਨਗੇ ਔਰ ਇਹਨਾਂ ਨੂੰ ਚੜ੍ਹਦੀ ਕਲਾ ਦਾ ਜਿਹੜਾ ਜੀਵਨ ਪ੍ਰਦਾਨ ਕਰਨਗੇ। ਸੋ ਆਓ, ਤੁਸੀਂ ਜਿਹੜਾ ਲਾਸਟ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਅੱਗੇ ਬਸ ਇੱਕੋ ਹੀ ਅਪੀਲ ਹੈ ਕਿ ਮਿਲ ਜੁਲ ਕੇ ਰਹੋ ਤੇ ਇਸ ਕੰਮ ਨੂੰ ਮਿਲ ਜੁਲ ਕੇ ਹੀ ਨੇਪਰੇ ਚਾੜ੍ਹਿਆ ਜਾ ਸਕਦਾ ਹੈ। ਔਰ ਜਦੋਂ ਵੀ ਅਸੀਂ ਮਿਲ ਜੁਲ ਕੇ ਰਹਿੰਦੇ ਹਾਂ, ਇਕਜੁੱਟ ਹੋ ਕੇ ਕੰਮ ਕਰਦੇ ਹਾਂ, ਤੇ ਉਹ ਕੰਮ ਹਮੇਸ਼ਾ ਨੇਪਰੇ ਚੜ੍ਹਦਾ ਹੈ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਮਿਲ ਜੁਲ ਕੇ ਆਪਣੀ ਇਨਸਾਨੀਅਤ ਨੂੰ ਕਾਇਮ ਰੱਖੋ ਤੇ ਇਕਾਗਰਤਾ ਦਾ ਨਿਸ਼ਾਨ ਜਿਹੜਾ ਝੁਲਦਾ ਰਹੇ। ਆਖਰ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਗੁਰਮੁਖ ਦਾਸ ਚੈਨਲ ਸਬਸਕ੍ਰਾਈਬ ਕਰਨ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
ਸੋ ਨਾਲ ਹੀ ਮੇਰੇ ਸਤਿਕਾਰਯੋਗ ਵੀਰ ਸੁਰਜੀਤ ਸਿੰਘ ਕਾਲੀਆ ਜੀ, ਇਹ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਆਪ ਸੰਗਤਾਂ ਦੇ ਸਨਮੁਖ ਜਿਹੜੇ ਆਪਣੇ ਨਿੱਜ ਵਿਚਾਰ ਰੱਖਣਗੇ। ਸੋ ਆਓ, ਸਾਡੇ ਸੁਰਜੀਤ ਸਿੰਘ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਗੁਰਮੁਖ ਜੀ, ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਕਿ ਸਾਡਾ ਵੀਰ ਸੁਖਵਿੰਦਰ ਸਿੰਘ ਕਾਲੀਆ ਜੀ ਇੱਕ ਬਹੁਤ ਹੀ ਰੱਬ ਰੰਗੀ ਰੂਹ ਹੈ ਜੀ। ਅਸੀਂ ਬਚਪਨ ਚ ਸਕੂਲ ਸਟੱਡੀ ਆਪਣੇ ਟਾਈਮ 'ਚ ਬਹੁਤ ਵਧੀਆ ਇਹਨਾਂ ਦੀ ਆਵਾਜ਼ ਸੁਣਦੇ ਰਹੇ ਹਾਂ। ਸਾਡੇ ਟੀਚਰਾਂ ਦਾ, ਸਾਡੇ ਸਟੂਡੈਂਟਾਂ ਦਾ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ, ਜਿਹੜੇ ਕਿ ਇਹ ਸਕੂਲ ਲੈਵਲ ਤੋਂ ਆਪਣੇ ਡਿਸਟ੍ਰਿਕਟ ਲੈਵਲ ਤੱਕ ਵੀ ਇਹ ਗਾਉਂਦੇ ਰਹੇ ਆ।
ਤੋ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਅਪੀਲ ਕਰੂੰਗਾ ਕਿ ਮੁੰਡੇ ਨੂੰ ਵੱਧ ਤੋਂ ਵੱਧ ਵੀਡੀਓ, ਕਮੈਂਟ, ਸ਼ੇਅਰ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਆਪਣੇ ਗੁਰਮੁਖ ਜੀ, ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਹੈ ਜਿਹੜੀ ਵੀਡੀਓ ਦੀ ਸਮਾਪਤੀ ਹੈ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਪੇਜ ਨੂੰ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਫੋਲੋ ਕਰਨਾ ਹੈ, ਬਾਬਾ ਗੁਰਮੁਖ ਦਾਸ ਜੀ ਦੇ ਨਾਂ ਤੇ ਜਿਹੜਾ ਫੇਸਬੁੱਕ ਪੇਜ ਹੈ ਔਰ YouTube ਦਾ ਜਿਹੜਾ ਚੈਨਲ ਹੈ ਰਵਿਦਾਸੀਆ ਪੰਥ 1433। ਸੋ ਸਾਰੀ ਸੰਗਤ ਨੂੰ ਦਾਸ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸੋ ਸਾਡੇ ਸਤਿਕਾਰਯੋਗ ਲਾਡੀ ਆਰਟ ਜੀ, ਸਾਡੇ ਜਿਨ੍ਹਾਂ ਨੇ ਕੈਮਰਾਮੈਨ ਨੇ, ਸਾਡੇ ਦੀਪਾ ਵੀਰ ਜੀ, ਸੋ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ। ਸੋ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਪਿੱਛੇ ਪਹਾੜੀਆਂ ਦਾ, ਕਿੰਨਾ ਖੂਬਸੂਰਤ ਜਿਹੜਾ ਇਹ ਜੰਗਲ ਹੈ। ਕੁਦਰਤ ਦੇ ਵਿੱਚ ਆਪਾਂ ਬਹਿ ਕੇ ਰੱਬ ਦੇ ਘਰ ਦੀਆਂ ਗੱਲਾਂ ਕੀਤੀਆਂ ਨੇ ਤੇ ਸਾਡੇ ਵੀਰ ਸੁਖਵਿੰਦਰ ਵੀਰ ਦੇ ਨਾਲ ਵੀ ਗੱਲਾਂ ਕੀਤੀਆਂ ਨੇ। ਸੋ ਇੱਥੇ ਹੀ ਵੀਡੀਓ ਦੀ ਸਮਾਪਤੀ ਹੈ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।